ਕੱਲ੍ਹ ਦੇਰ ਸ਼ਾਮ ਸਿੱਧੂ ਮੂਸੇਵਾਲਾ ਦੇ ਪਿਤਾ ਸਰਦਾਰ BALKAUR SINGH ਜਿਹੜੇ ਆ ਉਹ ਸਰਕਾਰ ਤੋਂ ਨਾਰਾਜ਼ ਹੋ ਗਏ। ਕਹਿੰਦੇ ਸਰਕਾਰ ਮੈਨੂੰ ਬਾਰ-ਬਾਰ ਤੰਗ ਕਰ ਰਹੀ ਹੈ ਕਿ ਜਿਹੜਾ ਨਵਾਂ ਬੱਚਾ ਜਿਹਨੇ ਜਨਮ ਲਿਆ ਉਹਨਾਂ ਦੇ ਘਰ, ਉਹਦੇ ਦਸਤਾਵੇਜ਼ ਦਿਓ, ਉਹ ਆਈ ਵੀ ਐਫ ਟੈਕਨੋਲੋਜੀ ਦੇ ਨਾਲ ਉਹਦਾ ਜਨਮ ਹੋਇਆ, ਉਹਦਾ ਸਾਰਾ ਵੇਰਵਾ ਜਿਹੜਾ ਉਹ ਸਾਡੇ ਨਾਲ ਸਾਂਝਾ ਕਰੋ। ਇਸ ਬਾਬਤ ਸਰਦਾਰ BALKAUR SINGH ਹੁਣਾਂ ਨੇ ਇੱਕ ਵੀਡੀਓ ਵੀ ਜਾਰੀ ਕੀਤਾ, ਜਿਸ 'ਚ ਉਹਨਾਂ ਨੇ ਕਿਹਾ ਕਿ ਮੈਂ ਸਾਰੇ ਡਾਕੂਮੈਂਟ, ਸਾਰੇ ਸਬੂਤ ਇਸ ਬੱਚੇ ਦੇ ਬਾਬਤ, ਇਸ ਪੂਰੇ ਪ੍ਰਕਿਰਿਆ ਦੇ ਬਾਬਤ, ਯਾਨੀ ਕਿ ਆਈ ਵੀ ਐਫ ਟੈਕਨੋਲੋਜੀ ਦੇ ਜਿੰਨੇ ਵੀ ਉਹਨਾਂ ਦੇ ਕੋਲ ਡਾਕੂਮੈਂਟਸ ਆ, ਮੈਂ ਸਾਰੇ ਜਮ੍ਹਾਂ ਕਰਾ ਦੂੰਗਾ। ਮੈਨੂੰ ਘੱਟੋ ਘੱਟ ਸਮਾਂ ਤਾਂ ਦਿਓ ਕੁਝ ਚਿਰ ਦਾ, ਕਿਉਂਕਿ ਹਾਲੇ ਸਤਾਰਾਂ ਤਰੀਕ ਤਾਂ ਉਸ ਬੱਚੇ ਦਾ ਜਨਮ ਹੋਇਆ, ਹਾਲੇ ਜਿਹੜੇ ਚਰਨ ਕੌਰ ਨੇ ਉਹ ਹਸਪੀਟਲਾਈਜ਼ ਆ, ਹਸਪਤਾਲ ਦੇ ਵਿੱਚ ਦਾਖਲ ਹੈ ਤੇ ਸਰਕਾਰ ਮੈਨੂੰ ਪ੍ਰੈਸ਼ਰਾਈਜ਼ ਕਰ ਰਹੀ ਆ ਵੀ ਤੁਸੀਂ ਡਾਕੂਮੈਂਟਸ ਦਿਓ, ਇਹਦੇ ਦਸਤਾਵੇਜ਼ ਦਿਓ। ਕਹਿੰਦੇ ਮੈਨੂੰ ਸਮਾਂ ਦਿਓ ਥੋੜ੍ਹਾ ਜਿਹਾ, ਮੈਂ ਸਭ ਕੁਝ ਦਊਂਗਾ। ਪਰ ਇਸੇ ਦੌਰਾਨ ਅੱਜ ਇੱਕ ਲੈਟਰ ਜਿਹੜਾ ਕੇਂਦਰ ਸਰਕਾਰ ਵੱਲੋਂ ਜਾਰੀ ਕੀਤਾ ਗਿਆ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਕੇਂਦਰ ਸਰਕਾਰ ਆਪਣੇ ਲੈਟਰ ਦੇ ਵਿੱਚ ਇਹ ਲਿਖਦੀ ਹੈ ਕਿ ਸਾਨੂੰ ਸਤਾਈ ਫਰਵਰੀ ਨੂੰ ਇੱਕ ਅੰਗਰੇਜ਼ੀ ਦੇ ਅਖਬਾਰ ਤੋਂ ਇਹ ਪਤਾ ਲੱਗਾ ਕਿ ਸਿੱਧੂ ਮੂਸੇਵਾਲਾ ਦੇ ਜਿਹੜੇ ਮਦਰ ਆ ਚਰਨ ਕੌਰ, ਉਹਨਾਂ ਨੇ ਆਈ ਵੀ ਐਫ ਟੈਕਨੋਲੋਜੀ ਦੇ ਨਾਲ ਗਰਭ ਧਾਰਨ ਕੀਤਾ, ਯਾਨੀ ਕਿ ਉਹ ਆਈ ਵੀ ਐਫ ਟੈਕਨੋਲੋਜੀ ਦੇ ਨਾਲ ਪ੍ਰੈਗਨੈਂਟ ਹੋਏ ਆ ਔਰ ਉਹਨਾਂ ਦੀ ਇਸ ਵੇਲੇ ਉਮਰ ਹੈਗੀ ਆ ਅਠਵੰਜਾ ਸਾਲ ਤੇ ਭਾਰਤ ਦੇ ਵਿੱਚ ਆਈ ਵੀ ਐਫ ਟੈਕਨੋਲੋਜੀ ਦੇ ਨਾਲ ਗਰਭ ਧਾਰਨ ਕਰਨ ਦੀ ਜਿਹੜੀ ਉਮਰ ਆ ਉਹ ਹੈਗੀ ਆ ਪੰਜਾਹ ਸਾਲ ਔਰ ਦੂਸਰੇ ਪਾਸੇ ਸਰਦਾਰ BALKAUR SINGH ਹੋਣਾ ਦੀ ਉਮਰ ਹੈਗੀ ਆ ਸੱਠ ਸਾਲ। ਇਸੇ ਕਰਕੇ ਇਹ ਜਿਹੜੀ ਕੇਂਦਰ ਸਰਕਾਰ ਹੈ, ਇਹਨਾਂ ਨੇ ਚੌਦਾਂ ਮਾਰਚ ਵਾਲੇ ਦਿਨ ਜਿਹੜਾ ਇੱਕ ਲੈਟਰ ਪੰਜਾਬ ਸਰਕਾਰ ਨੂੰ ਜਿਹੜਾ ਉਹ ਜਾਰੀ ਕਰ ਦਿੱਤਾ, ਹੈਲਥ ਡਿਪਾਰਟਮੈਂਟ ਨੂੰ, ਵੀ ਸਾਨੂੰ ਆਹ ਖਬਰ ਪਤਾ ਲੱਗੀ ਹੈ, ਇਹਦੇ ਬਾਰੇ ਤੁਸੀਂ ਸਾਨੂੰ ਜਿਹੜੀ ਹੈ ਸਾਰੀ ਤਫਤੀਸ਼ ਕਰਕੇ ਪੂਰੀ ਰਿਪੋਰਟ ਜਿਹੜੀ ਹੈ ਸਬਮਿਟ ਕਰਾਓ। ਇਸੇ ਦੌਰਾਨ ਸਤਾਰਾਂ ਮਾਰਚ ਵਾਲੇ ਦਿਨ ਸਿੱਧੂ ਦੇ ਨਿੱਕੇ ਵੀਰ ਦਾ ਜਨਮ ਹੁੰਦਾ, ਉਹ ਵੀ ਖਬਰਾਂ ਜਿਹੜੀਆਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ। ਹੁਣ ਸਤਾਰਾਂ ਮਾਰਚ ਨੂੰ ਉਸ ਬੱਚੇ ਦਾ ਜਨਮ ਹੋਇਆ ਤਾਂ ਕੱਲ੍ਹ ਉੱਨੀ ਮਾਰਚ ਨੂੰ ਜਿਹੜਾ ਪੰਜਾਬ ਸਰਕਾਰ ਉਹਨਾਂ ਨੂੰ ਫੋਨ ਕਰਦੀ ਹੋਏਗੀ, ਸੁਭਾਵਿਕ ਜਿਹੀ ਗੱਲ ਹੈ, ਕੇਂਦਰ ਸਰਕਾਰ ਨੇ ਡਾਕੂਮੈਂਟਸ ਮੰਗੇ ਆ, ਕੇਂਦਰ ਸਰਕਾਰ ਨੇ ਡਿਟੇਲਸ ਮੰਗੀਆਂ ਨੇ। ਔਰ ਹੁਣ ਪੰਜਾਬ ਸਰਕਾਰ ਨੇ ਇੱਕ ਹੋਰ ਜਿਹੜਾ ਉਹ ਆਪਣਾ ਐਕਸ ਪੋਸਟ ਦੇ ਉੱਤੇ ਜਾਰੀ ਕਰ ਦਿੱਤੀ ਪੋਸਟ, ਜਿਹਦੇ ਵਿੱਚ ਉਹ ਕਹਿ ਰਿਹਾ ਵੀ ਦਰਅਸਲ ਅਸੀਂ ਕਿਸੇ ਕਿਸਮ ਦਾ ਜਵਾਬ ਜਿਹੜਾ ਉਹ BALKAUR SINGH ਹੋਣਾ ਤੋਂ ਨਹੀਂ ਮੰਗ ਰਹੇ, ਸਾਰੀ ਜਵਾਬ ਤਲਬੀ ਜਿਹੜੀ ਆ ਇਹ ਕੇਂਦਰ ਕਰ ਰਹੀ ਹੈ। ਕੇਂਦਰ ਚਾਹੁੰਦੀ ਆ ਵੀ ਤੁਸੀਂ ਸਾਨੂੰ ਪੂਰਾ ਡਿਟੇਲ ਦਿਓ ਵੀ ਤੁਸੀਂ ਇਹ ਟੈਕਨੀਕ ਜਿਹੜੀ ਹੈ ਇਹ ਕਿੱਥੋਂ ਆਈ ਵੀ ਐਫ ਕਰਵਾਇਆ, ਕਿੱਦਾਂ ਹੋਇਆ, ਕੀ ਸਾਰਾ ਪ੍ਰੋਸੈਸ ਜੋ ਆਈ ਵੀ ਐਫ ਦਾ ਹੈਗਾ ਇਹ ਸਾਨੂੰ ਦੱਸੋ, ਕਿਉਂਕਿ ਭਾਰਤ ਦੇ ਵਿੱਚ ਇਹਦੀ ਉਮਰ ਪੰਜਾਹ ਸਾਲ ਹੈਗੀ ਆ। ਹੁਣ ਅਗਲਾ ਸਵਾਲ ਇਹ ਖੜਾ ਹੁੰਦਾ ਕਿ ਕੇਂਦਰ ਸਰਕਾਰ ਜਿਹੜੀ ਇੰਨੀ ਫੁਰਤੀ ਵਿਖਾ ਰਹੀ ਹੈ, ਜਿਹੜੀ ਇੰਨੀ ਚੁਸਤ ਆ, ਜਿਨ੍ਹਾਂ ਨੇ ਅਖਬਾਰ ਦੀ ਇੱਕ ਖਬਰ ਤੋਂ ਰਿਐਕਟ ਕਰਦਿਆਂ ਤੁਰੰਤ ਜਿਹੜੀ ਹੈ ਇੱਕ ਲੈਟਰ punjab government ਨੂੰ ਜਾਰੀ ਕਰ ਦਿੱਤੀ ਵੀ ਸਾਨੂੰ ਪਤਾ ਲੱਗਾ ਸਤਾਈ ਫਰਵਰੀ ਨੂੰ, ਚੌਦਾਂ ਮਾਰਚ ਨੂੰ ਲੈਟਰ ਆ ਗਿਆ ਵੀ ਤੁਸੀਂ ਸਾਨੂੰ ਦੱਸੋ। ਜਿਸ ਵਕਤ ਸਿੱਧੂ ਦਾ ਕਤਲ ਹੁੰਦਾ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ, ਜਦੋਂ ਉਹਨੂੰ ਰੇਕੀ ਕਰਨ ਵਾਲੇ ਫੜੇ ਜਾਂਦੇ ਆ, ਉਹ ਕਹਿੰਦੇ ਜੀ ਅਸੀਂ ਤਾਂ ਛੇ ਮਹੀਨੇ ਪਹਿਲਾਂ ਰੇਕੀ ਕਰਦੇ ਰਹੇ ਹਾਂ, ਅਸੀਂ ਤਾਂ ਕਈ ਵਾਰ ਮੂਸੇ ਪਿੰਡ ਆਏ ਆ ਇਸ ਏਰੀਆ ਦੇ ਵਿੱਚ ਮਾਨਸੇ।
ਉਸ ਵੇਲੇ ਕੇਂਦਰ ਦੀਆਂ ਜਿਹੜੀਆਂ ਏਜੰਸੀਆਂ, ਜਿਹੜੀਆਂ ਖੂਫੀਆ ਏਜੰਸੀਆਂ ਹੁੰਦੀਆਂ, ਜਿਨ੍ਹਾਂ ਦਾ ਕੰਮ ਹੁੰਦਾ ਦੇਖਣਾ, ਉਹ ਕਿੱਥੇ ਸੀਗੀਆਂ? ਪਰ ਖੈਰ, ਸਵਾਲ ਇਹ ਖੜਾ ਹੁੰਦਾ ਕਿ ਹੁਣ ਜਿੱਥੇ ਇਸ ਬੱਚੇ ਨੇ ਜਨਮ ਲੈ ਲਿਆ ਸਤਾਰਾਂ ਤਰੀਕ ਨੂੰ, ਕੁਝ ਸਮਾਂ ਪਰਿਵਾਰ ਨੂੰ ਜ਼ਰੂਰ ਦੇਣਾ ਚਾਹੀਦਾ, ਕਿਉਂਕਿ ਉਹ ਇੱਕ ਸਦਮੇ ਚੋਂ ਲੰਘੇ ਆ ਜਿਹਨੂੰ ਹਾਰੀ ਸਾਰੀ ਦਾ ਕੰਮ ਨਹੀਂ ਆ ਬਰਦਾਸ਼ਤ ਕਰਨਾ। ਬਹੁਤ ਔਖਾ ਹੁੰਦਾ ਜਿਨ੍ਹਾਂ ਦਾ ਜਵਾਨ ਪੁੱਤ ਇਸ ਜਹਾਨ ਤੋਂ ਚਲਾ ਜਾਂਦਾ, ਔਰ ਉਹ ਵੀ ਕੋਈ ਨੈਚੁਰਲ ਡੈਥ ਨਾ ਹੋਵੇ, ਉਹਦਾ ਕਤਲ ਕੀਤਾ ਗਿਆ ਹੋਵੇ, ਔਰ ਉਹ ਵੀ ਜਿਹੜਾ ਬਰੂਟਲ ਮਰਡਰ ਹੋਵੇ, ਬਹੁਤ ਕੋਹ ਕੋਹ ਕੇ ਬੰਦੇ ਨੂੰ ਮਾਰਿਆ ਗਿਆ ਹੋਵੇ, ਬਹੁਤ ਬੁਰੇ ਤਰੀਕੇ ਦੇ ਨਾਲ ਉਹਦਾ ਮਰਡਰ ਕੀਤਾ ਗਿਆ ਹੋਵੇ। ਸੋ ਸਰਕਾਰਾਂ ਨੂੰ ਚਾਹੀਦਾ ਕਿ ਜਿਹੜੇ ਗੈਂਗਸਟਰ ਜੇਲ੍ਹਾਂ 'ਚ ਬੈਠ ਕੇ ਇੰਟਰਵਿਊ ਕਰਦੇ ਆ, ਜਿਹੜੇ ਗੈਂਗਸਟਰ ਜੇਲ੍ਹਾਂ ਤੋਂ ਫਰੌਤੀਆਂ ਦਾ ਕਾਰੋਬਾਰ ਚਲਾਉਂਦੇ ਆ, ਜੇਲ੍ਹਾਂ ਤੋਂ ਬੈਠ ਕੇ ਜਿਹੜਾ ਵੀਡੀਓ ਕਾਲਿੰਗ ਕਰਦੇ ਆ, ਅਮਰੀਕਾ, ਕੈਨੇਡਾ, ਇੰਗਲੈਂਡ ਤੱਕ ਉਹ ਫਰੌਤੀਆਂ ਮੰਗਦੇ ਆ, ਉੱਥੇ ਵੀ ਥੋੜ੍ਹੀ ਜਿਹੜੀ ਸਖਤੀ ਵਿਖਾਉਣੀ ਚਾਹੀਦੀ ਆ, ਉੱਥੇ ਵੀ ਜਿਹੜਾ ਵਾ ਸਖਤ ਹੋਣਾ ਚਾਹੀਦਾ, ਨਾ ਕਿ ਇੱਕ ਪਰਿਵਾਰ ਜਿਹੜਾ ਸਦਮੇ 'ਚ ਆ, ਜਿਨ੍ਹਾਂ ਦੇ ਘਰ ਖੁਸ਼ੀ ਆਈ ਆ, ਉਹਨਾਂ ਨੂੰ ਤੁਸੀਂ ਤੰਗ ਕਰੋ ਵੀ ਅੱਜ ਹੀ ਦਸਤਾਵੇਜ਼ ਦੇ ਦਿਓ, ਹੁਣੇ ਹੀ ਸਾਨੂੰ ਦੇ ਦਿਓ, ਹੁਣੇ ਹੀ ਦੱਸ ਦਿਓ ਵੀ ਤੁਹਾਡੇ ਕੋਲ ਕੀ ਡਾਕੂਮੈਂਟਸ ਹੈ, ਕੀ ਲੀਗਲ ਹੈ, ਕੀ ਇਲੀਗਲ ਹੈ। ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਹੁਣ ਆਪਣਾ ਜਿਹੜਾ ਸਟੈਂਡ ਆ ਉਹ ਕਲੀਅਰ ਕਰ ਦਿੱਤਾ ਕਿ ਅਸੀਂ ਕਿਸੇ ਕਿਸਮ ਦਾ ਕੋਈ ਸਵਾਲ, ਕੋਈ ਦਸਤਾਵੇਜ਼ ਸਰਦਾਰ BALKAUR SINGH ਹੋਣਾ ਕੋਲ ਨਹੀਂ ਮੰਗਿਆ। ਇਹ ਜਿਹੜੀ ਚਿੱਠੀ ਆ ਸਾਨੂੰ ਕੇਂਦਰ ਸਰਕਾਰ ਨੇ ਭੇਜੀ ਆ, ਕੇਂਦਰ ਸਰਕਾਰ ਦੇ ਹੈਲਥ ਡਿਪਾਰਟਮੈਂਟ ਨੇ ਭੇਜੀ ਆ, ਜਿਹਦੇ ਉੱਤੇ ਸਾਨੂੰ ਮਜਬੂਰਨ ਕਾਰਵਾਈ ਕਰਨੀ ਪਈ।
Subscribe to One India channel and never miss an update.